ਆਹ ਤਾਂ ਡੱਬੂ ਤਾਂ ਇੱਕ ਮੈਨੂੰ ਚਾਹੀਦਾ ਹੋਊਗਾ, ਮੈਂ ਮਾਹ ਕੱਢਣੀ ਆ ਮੱਖਣੀ। ਲਓ ਜੀ, ਆ ਗਈ ਹੁਣ ਰਸੋਈ ਦੀ ਵਾਰੀ। ਹੁਣ ਰਸੋਈ 'ਚ ਕਰਦੇ ਹਾਂ ਆਪਾਂ ਕੰਮ ਤੇ ਚਾਹ ਪਾਣੀ ਪੀ ਲਿਆ, ਹੁਣ ਭੁੱਖ ਲੱਗੀ ਕਿਤੇ। ਇਹ ਦਹੀਂ ਜਮਾ ਦਨੇ ਆ, ਆਹ ਰੱਖ ਆ ਲਾਂਗੇ, ਇਹ ਜਮਾ ਦਨੇ ਆ ਦਹੀਂ ਹੁਣ ਆਥਣ ਜੋਗਾ। ਦੁੱਧ ਮੈਂ ਕਰਿਆ ਸੀਗਾ ਗਰਮ ਬੱਚਿਆਂ ਨੂੰ, ਨੰਨੇ ਮੁੰਨੇ ਹਲੇ ਪਏ ਨੇ, ਚਲੋ ਪਏ ਰਹਿਣ ਦੇ, ਆਪਾਂ ਕੀ ਕਰਾਉਣਾ ਹਨਾ। ਆਪਾਂ ਕੰਮ ਨਿਬੇੜਤਾ, ਫਰਿੱਜ ਧੋਤੀ, ਸਾਫ਼ ਕਰਤਾ ਤੇ ਵਿੱਚ ਰੱਖਿਆ ਵਾ। ਹਾਂ, ਸਮਾਨ ਵੀ ਫਿਰ ਰੱਖਦੀ ਆ, ਮਿਰਚਾਂ ਮੁਰਚਾਂ। ਲੋ ਜੀ, ਹੁਣ ਆਪਾਂ ਕੱਢੀਏ ਮੱਖਣੀ। ਮਧਾਣੀ ਵੀ ਆਪਣੀ ਤਾਂ ਠੰਡੀ ਹੋ ਗਈ, ਹੁਣ ਮੱਖਣ ਕੱਢ ਲਈਏ ਆਪਾਂ ਤਾਜ਼ਾ ਤਾਜ਼ਾ। ਲਓ ਜੀ, ਕੱਢੀਏ ਮੱਖਣ ਚਿੱਟਾ ਚਿੱਟਾ। ਹੁਣ ਮੱਖਣ ਚਿੱਟਾ ਹੁੰਦਾ ਆਪਣਾ, ਕਿਉਂਕਿ ਹੁਣ ਮੈਂ ਹਾਰੇ 'ਚ ਨਹੀਂ ਧਰਦੀ ਹਨਾ ਦੁੱਧ। ਹੁਣ ਫਿਰ ਮੈਂ ਐਵੇਂ ਗੈਸ ਤੇ ਗਰਮ ਕਰ ਲੈਣੀ ਆ। ਗੈਸ ਤੇ ਗਰਮ ਕਰਕੇ ਜਮਾ ਕੇ ਤੇ ਰਿੜਕ ਲੈਣੇ ਆਪਾਂ ਸਵੇਰ ਨੂੰ। ਚਲੋ ਜੀ, ਰਿੜਕਿਆ ਗਿਆ, ਲੱਸੀ ਪੀ ਲੈਣਗੇ ਜਿਹੜੇ। ਲੱਸੀ ਤਾਂ ਅਸੀਂ ਊਂ ਤਿੰਨ ਜਾਣੇ ਪੀਣ ਵਾਲੇ, ਨੰਨੇ ਮੁੰਨੇ ਨਹੀਂ ਪੀਂਦੇ, ਆਏ ਵੇ ਜਵਾਕ। ਛੋਟਾ ਨੰਨਾ ਪੀ ਲੈਂਦਾ ਹੋਊ, ਦੇਖੂੰਗੀ ਅੱਜ ਪਿਲਾ ਕੇ ਛੋਟੇ ਨੰਨੇ ਨੂੰ। ਚਲੋ ਜੀ, ਮੱਖਣੀ ਕੱਢਤੀ ਆਪਾਂ, ਹੁਣ ਇਹਨੂੰ ਸਾਫ਼ ਕਰ ਦਈਏ। ਲੱਸੀ ਕੱਢ ਦੂੰ ਮੈਂ ਜੱਗ 'ਚ, ਕੁੰਡੀ ਧੋ ਕੇ ਸਮਾਰ ਕੇ ਨੀਚੇ ਰੱਖ ਦਿੰਦੇ ਹਾਂ। ਕੁੰਡੀ ਤੇ ਆਇਆ ਮਧਾਣੀ ਨਹੀਂ ਹਿੱਲਦੀ ਫਿਰ, ਉਹ ਭੱਜਦਾ ਪਤੀਲਾ। ਚਲੋ ਜੀ, ਮੱਖਣ ਕੱਢਤਾ। ਅੱਜ ਫੇਰ ਧੋ ਦੀ ਇਹ ਪੌਣੇ ਆਪਾਂ। ਪਾਣੀ ਗਰਮ ਕਰ ਲਿਆ, ਹੁਣ ਠੰਡੇ ਹੋ ਗਿਆ ਥੋੜਾ ਜਿਹਾ। ਇਹ ਬਰੈਂਡ ਜੀ ਸੀਗੀ, ਫਰਿੱਜ ਸਾਫ਼ ਕਰੀ ਸੀ, ਵਿੱਚ ਨੂੰ ਡੋਬ ਦੇਣੀ ਇਹਨਾਂ ਨੂੰ, ਕਝੱਲਦੀ ਆ, ਰਿੰਨ ਲਿਆਉਂ ਤਾਂ ਵੈਸੇ ਮੈਂ ਬੰਦ ਕਰ ਗਈ ਸੀ, ਘੱਟ ਕਰ ਗਈ ਸੀ। ਹੁਣ ਉੱਧਰ ਧੋਣੀ ਇਹਨਾਂ ਨੂੰ ਲਿਜਾ ਕੇ। ਲਓ ਜੀ, ਇਹ ਦੇਖੋ ਕਿੰਨਾ ਗੰਦਾ ਪਾਣੀ ਨਿਕਲਿਆ ਆ। ਹੁਣ ਇਹਨਾਂ ਨੂੰ ਕਝੱਲਾਂ। ਲੋਂਡੇ 'ਚ ਵਧੀਆ ਖੁੱਲਾ ਧੋਤੇ ਜਾਣਗੇ। ਉਦਣ ਥੋੜੇ ਜਿਹੇ ਉਹ ਸੀਗੇ, ਉਹ ਭਾਂਡਾ ਛੋਟਾ ਸੀ, ਨਾਲੇ ਇਹਦੀ ਵੀ ਉਹ ਲੈ ਗਈ ਸਾਰੀ ਆਲੇ ਦੁਆਲਿਓਂ। ਠੰਡਾ ਹੋ ਗਿਆ ਪਾਣੀ। ਲਓ ਜੀ, ਮਸਲ ਕੇ ਧੋਵਾਂ ਹੁਣ ਇਹਨੂੰ, ਧੋ ਦਾਂ, ਧੋ ਕੇ ਸੁੱਕਣੇ ਪਾ ਦਾਂ ਬਸ, ਕਝੱਲ ਦਾਂ ਪਾਣੀ 'ਚ।
ਸਰਪ੍ਰਾਈਜ਼। ਬੂ ਆ ਕੀ ਲਿਆਏ ਲੱਕੜ ਜੀ, ਮਰ ਜੋ। ਇਹ ਚ ਇਲਾਇਚੀਆਂ ਕੱਟਣ ਨੂੰ। ਆ ਕੀ ਕਾਹਦੇ ਵਾਸਤੇ?
ਇਹ ਫ੍ਰੀ ਇਹੋ ਦਿੰਦਾ ਸੀ, 85 ਰੁਪਏ ਉਹਨੇ ਉਹ ਕਰੇ ਸੀ।
ਉਹ ਉਹਦੇ ਉਹ ਸਿਰਹਾਣੇ ਨਾਲ ਪੂੰਝੇ ਇਹਨੂੰ ਮਾੜੀ ਜਾ।
ਅੱਡੇ ਅੱਡੇ ਲਿਆਂਦਾ।
ਤਿੰਨਾਂ ਦਾ ਕੱਲੇ ਕੱਲੇ ਤੇ ਧਰਿਆ ਕਰਾਂਗੇ, ਕੰਸ ਹੈਗਾ ਏਡਾ।
ਹਾਂ।
ਚੱਲ ਖੋਲ। ਉਹ ਕੀ ਕਹਿੰਦਾ ਵਿੱਚ? ਨਾ, ਉਹ ਤਾਂ ਮੈਂ ਕੱਟ ਦੂੰਗੀ ਉਹ।
ਕੱਟਦਾ ਨਹੀਂ ਹੁੰਦਾ।
ਕੱਟਦਾ ਨਹੀਂ। ਚੱਲ।
ਯਾਰ, ਕੁਛ ਨਹੀਂ ਹੁੰਦਾ।
ਖਾਣ ਨੂੰ ਖਾਣੇ ਕਿਹੜਾ ਆਉਂਦਾ।
ਫਿਰ ਕੀ ਬਣਾਈਏ ਸੇ? ਆਪੇ ਚੱਕਦਾ ਪਾਣੀ ਤੇ ਪਾ ਲਾ ਪਹਿਲਾਂ ਉਹਦੇ ਚ, ਚਾਹ ਵਾਲੇ ਚ। ਪਹਿਲਾਂ ਇਹਨੂੰ ਫੂਕ ਲਾ ਗੰਜੀ ਵਾਂਗ, ਪਾਣੀ ਪਾਇਆ ਨਹੀਂ ਹਲੇ।
ਪਾਣੀ ਤਾਂ ਫਿਰ ਪਾ।
ਪਾਣੀ ਪਾਈ ਮੈਂ ਗੰਜੀ ਵਾਂਗ, ਗੰਜੀ ਖੋਲ ਕੇ ਫਿਰ ਪਾਣੀ ਲੱਭਦੀ ਫਿਰੀ ਜਾਂਦੀ ਹੈ।
ਚਲੋ। ਅਜੇ ਹੁਣ ਤਾਂ ਛੇਤੀ ਛੇਤੀ ਬਣਾ ਲਾ, ਬੰਦ ਕਰਦਾ।
ਚਾਹ ਕਰਾਂਗੇ। ਹੋਰ ਚੱਕ ਤੇ ਫੱਟੇ।
ਹੁਣ ਜੋ ਮਰਜ਼ੀ ਧਰੀ।
ਜੋ ਮਰਜ਼ੀ, ਤਿੰਨ ਜਾਣੇ ਦਾ ਤਿੰਨ।
ਭੈਣ ਦੀ ਸੱਪ।
ਤਿੰਨਾਂ ਦੇ ਅੱਡ ਅੱਡ।
ਸਾਨੂੰ ਤਾਂ ਦੋ ਵਾਲੇ ਨੀ ਮੁੱਕ।
ਕਿਉਂ?
ਦੋ ਵਾਲੇ ਕਿੰਨੇ ਦਾ ਦੀ?
ਨਾ, ਉਹ ਦੋ ਵਾਲਾ ਹੀ ਮੁੱਕਦਾ ਸੀ।
ਚਲ।
ਕਿਉਂ ਨਹੀਂ ਮੁੱਕਦਾ ਡੈਡੀ?
2500 ਦਾ।
ਫੇਰ ਤੇ 500 ਦਾ ਕੀ ਫਰਕ ਪੈਂਦਾ, ਹੁਣ ਮੌਜ ਆ।
ਕਚੌਰੀ ਤੇ ਪੋਤੀਆਂ।
ਆ ਦੇਖ, ਗਾਹਾਂ ਨੂੰਹ ਨੇ ਆਉਣਾ ਸੀ ਜਦੇ ਨਵਾਂ ਲਿਆਂਦਾ।
ਹਾਂ, ਫਿਰ ਸਬਜ਼ੀ ਆ।
ਹਾਂ।
ਸਬਜ਼ੀ ਗਰਮ ਕਰੋ।
ਉਹ ਵੀ ਹੁਣ ਲੈ ਲਿਆ ਕਰ, ਉਹਦੇ ਸਬਜ਼ੀ ਧਰਨ ਵਾਲਾ, ਉਹ ਕੌਲੀ ਸਬਜ਼ੀ ਗਰਮ ਕਰਨ ਵਾਲਾ ਉਹਦੇ ਵਿੱਚ ਪਿਆ ਧਰਨ ਵਾਲਾ।
ਮੈਂ ਵਿੱਚ ਧਰਾਂਗੀ।
ਨਾ, ਉਹਦੇ ਘਰੇ ਚੱਲ, ਸਾਡੀ ਚਾਹ ਦੇ ਉਰੇ।
ਹੁਣ ਚਾਹ ਦੀ ਅੱਗ।
ਜੇ ਇਹੀ ਜਿਹੀ ਗੱਲ ਹੋਵੇ ਨਾ, ਮੇਰੀ ਗੱਲ ਸੁਣ ਲੈ ਹੈ।
ਹਾਂ, ਆਹ ਕੀ ਹੋ ਗਿਆ?
ਪਾਈਪ ਪੂਪ ਚ।
ਕਾਲਾ ਕਾਲਾ ਜਿਹਾ ਜਿਵੇਂ।
ਲੋ ਜੀ, ਘਿਓ ਪਾ ਦਾਂ ਹੁਣ ਮੈਂ। ਤੱਤਾ ਹੋ ਗਿਆ, ਰਲ ਲਿਆ ਸੀਗਾ, ਹੁਣ ਵਿੱਚ ਪਾ ਦਾਂ ਡੱਬੇ 'ਚ। ਪੌਣੀ ਧਰਾਂ ਦੂਈ ਨਾਲ। ਲੋ ਜੀ, ਪਾ ਤਾ, ਪਾ ਕੇ ਰੱਖ ਦਈਏ ਹੁਣ ਢੱਕਣ।
ਇੰਨੇ ਆਪਾਂ ਕੱਪੜੇ ਚੱਕ ਦਿੰਦੇ ਹਾਂ ਬੱਚਿਆਂ ਦੇ, ਰਾਤ ਦੇ ਧੋਤੇ ਪਏ ਨੇ, ਰਾਤ ਧੋਏ ਸੀਗੇ, ਸੁੱਕ ਗਏ ਸਾਰੇ ਇੱਥੇ। ਆਹ ਗਿੱਲੇ ਨੇ ਵਿੱਚ ਵਿੱਚ, ਆਹ ਸੁੱਕੇ ਨੇ, ਜਿਹੜੇ ਸੁੱਕੇ ਨੇ ਉਹ ਚੱਕ ਦਿੰਦੀ ਹਾਂ ਤੇ ਝਾੜੂ ਲਾ ਦਈਏ। ਸੁੱਕ ਗਏ ਸਾਰੇ, ਉੱਧਰ ਰੱਖਦਾ, ਸਾਂਭ ਲਾਂਗੇ ਫਿਰ। ਇੱਥੋਂ ਝਾੜ ਦਈਏ, ਸੁੰਬਰ ਦਈਏ। ਇੱਧਰ ਵੀ ਪਏ ਨੇ, ਇਹ ਵੀ ਚੱਕਣੇ ਨੇ। ਜਵਾਕਾਂ ਨਾਲ ਤਾਂ ਕੱਪੜੇ ਵੀ ਨਹੀਂ ਸਾਂਭੇ ਗਏ ਮੇਰੇ ਤੋਂ ਤਾਂ, 3 ਦਿਨ ਹੋ ਗਏ। ਉਹ ਵੀ ਚੱਕਾਂ ਬੇਟੀ ਦੇ। ਉਹ ਦੇਖ ਲਓ ਕੀ ਕਰਿਆ ਜਵਾਕਾਂ ਨੇ ਇਕੱਠੇ ਕਰਕੇ। ਉਹ ਵੀ ਉੱਧਰ ਰੱਖਿਆ ਵਾ, ਫੇਰ ਸਾਂਭ ਲਾਂਗੇ ਤਾਂ ਤੈਹਾਂ ਮਾਰ ਦਾਂਗੇ ਪ੍ਰੈਸ।